ਫਗਵਾੜਾ ਦੇ ਚਹੇੜੂ ਵਿਖੇ ਇੱਕ ਵਿਅਕਤੀ ਨੂੰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਦੇਰ ਰਾਤ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕਰਕੇ ਜ਼ਖਮੀ ਕਰ ਦਿੱਤਾ ਗਿਆ। ਜ਼ੇਰੇ ਇਲਾਜ ਜ਼ਖਮੀ ਵਿਅਕਤੀ ਨੇ ਦੱਸਿਆ ਕਿ ਉਹ ਨਾਨਕ ਨਗਰੀ ਚਹੇੜੂ ਦਾ ਰਹਿਣ ਵਾਲਾ ਹੈ ਅਤੇ ਲੋਹ ਗੇਟ ਵਿਖੇ ਆਟੋ ਚਲਾਉਂਦਾ ਹੈ ਅਤੇ ਰਾਤ ਨੂੰ ਜਦੋਂ ਘਰ ਵਾਪਿਸ ਆ ਰਿਹਾ ਸੀ ਤਾਂ ਕਾਰ ਸਵਾਰ ਕੁਝ ਅਣਪਛਾਤੇ ਵਿਅਕਤੀਆਂ ਨੇ ਉਸ ਉੱਤੇ ਅਚਾਨਕ ਹਮਲਾ ਕਰਕੇ ਉਸ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ। ਪੀੜਿਤ ਵਿਅਕਤੀ ਅਨੁਸਾਰ ਉਸ ਦੀ ਕਿਸੇ ਨਾਲ ਕੋਈ ਪੁਰਾਣੀ ਰੰਜਿਸ਼ ਜਾਂ ਲੜਾਈ ਝਗੜਾ ਨਹੀਂ ਹੈ। ਉਸਨੇ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਹੈ ਕਿ ਅਣਪਛਾਤੇ ਹਮਲਾਵਰਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਅਤੇ ਉਸ ਨੂੰ ਇਨਸਾਫ ਵੀ ਦਿਵਾਇਆ ਜਾਵੇ।
ਯਸ਼ਪਾਲ ਹੈ ਜੀ।
ਹੈਂ?
ਯਸ਼ਪਾਲ।
ਹਾਂਜੀ, ਕਿਹੜੇ ਪਿੰਡ ਤੋਂ ਆ?
ਨਾਨਕ ਨਗਰੀ।
ਹੈਂ?
ਨਾਨਕ ਨਗਰੀ ਚ।
ਹਾਂਜੀ, ਚਹੇੜੂ। ਅਤੇ ਅੱਜ ਸਿਵਲ ਹੋਸਪਿਟਲ 'ਚ ਆਏ, ਮਾਮਲਾ ਕੀ ਹੈ ਇਹ?
ਮਾਮਲਾ ਰਾਤੀ ਮੈਂ ਸਰ ਉੱਥੋਂ ਆਉਣ ਡਿਆ ਸੀ ਲਾਅ ਗੇਟ ਤੋਂ।
ਹਾਂਜੀ।
ਬਸ ਕਾਰ ਆਈ ਆ, ਉਹਨੇ ਰੋਕੀ ਗੱਡੀ ਅੱਗੇ ਮੇਰੇ। ਰੋਕ ਕੇ ਉਹਦੇ ਚੋਂ ਹਥਿਆਰ ਕੱਢੇ, ਚਾਰ ਪੰਜ ਜਣੇ ਸੀਗੇ ਬਸ ਉਹਨਾਂ ਨੇ।
ਕੋਈ ਪਹਿਚਾਣ ਵਗੈਰਾ ਹੋਈ ਬੰਦਿਆਂ ਦੀ?
ਨਹੀਂ ਜੀ, ਬਿਲਕੁਲ ਨਹੀਂ।
ਹਾਂ, ਕਿਹੜੇ ਕਿਹੜੇ ਹਥਿਆਰ ਯੂਜ਼ ਕੀਤੇ ਉਹਨਾਂ ਨੇ?
ਦੇਖ ਲਓ, ਦਾਤਰ ਦੂਤਰ ਸੀਗੇ।
ਹਾਂਜੀ।
ਆ ਵੱਢ ਹੋਏ ਆ।
ਅਤੇ ਮਾਰਿਆ ਕੁੱਟਿਆ ਕਿਉਂ ਤੁਹਾਨੂੰ?
ਮੈਨੂੰ ਪਤਾ ਹੀ ਨਹੀਂ ਰੀਜਨ ਦਾ।
ਕੋਈ ਪੁਰਾਣੀ ਰੰਜਿਸ਼ ਸੀ ਆਪਣੀ?
ਨਾ, ਕੋਈ ਨਹੀਂ, ਅਸੀਂ ਅੱਜ ਤੱਕ ਝਗੜਾ ਹੀ ਨਹੀਂ ਕਦੀ ਕੀਤਾ।
ਕਿੰਨੇ ਕੁ ਵਜੇ ਹੋਇਆ ਰਾਤ ਨੂੰ?
ਸਾਢੇ ਕੁ 10, 10:30, 11 ਦੇ ਵਿੱਚ ਵਿੱਚ।
ਹੈਂ ਜੀ? ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ?
ਪਤਾ ਨਹੀਂ, ਮੈਂ ਇਹਨਾਂ ਦੇ ਮਦਰ ਨੂੰ ਕੀਤੀ ਹੈ ਕਹਿੰਦੇ।
ਅਤੇ ਪੁਲਿਸ ਆਈ ਸੀ?
ਅਜੇ ਨਹੀਂ ਮੇਰੇ ਖਿਆਲ ਆਈ ਨਾ।
ਕੋਈ ਕੈਮਰੇ ਕੂਮਰੇ ਲੱਗੇ ਸੀ ਨੇੜੇ ਤੇੜੇ? CCTV ਕੈਮਰੇ ਲੱਗੇ ਹੋਣ?
ਲੱਗੇ ਹੋਣਗੇ।
ਹੈਂ?
ਕਿਉਂਕਿ ਲਾਅ ਗੇਟ ਦੇ ਉੱਤੇ ਸਾਰੇ ਪੀਜੀਆਂ ਦੇ ਅੱਗੇ ਤਕਰੀਬਨ ਲੱਗੇ ਹੁੰਦੇ।
ਤੁਸੀਂ ਕਾਹਤੇ ਸੀਗੇ?
ਮੈਂ ਆਪਣੀ ਆਟੋ 'ਚ ਸੀ ਸਰ।
ਹੈਂ ਜੀ?
ਆਪਣੀ ਆਟੋ 'ਚ।
ਅੱਛਾ ਜੀ।
ਹਾਂਜੀ।
ਉੱਥੇ ਹੀ ਇਸ ਮਾਮਲੇ ਦੀ ਜਾਂਚ ਕਰ ਰਹੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਕੇਸ ਦਰਜ ਕਰਕੇ ਅਣਪਛਾਤੇ ਹਮਲਾਵਰਾਂ ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਫਗਵਾੜਾ ਦੇ ਚਹੇੜੂ ਵਿਖੇ ਇੱਕ ਵਿਅਕਤੀ ਨੂੰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਦੇਰ ਰਾਤ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕਰਕੇ ਜ਼ਖਮੀ ਕਰ ਦਿੱਤਾ ਗਿਆ। ਜ਼ੇਰੇ ਇਲਾਜ ਜ਼ਖਮੀ ਵਿਅਕਤੀ ਨੇ ਦੱਸਿਆ ਕਿ ਉਹ ਨਾਨਕ ਨਗਰੀ ਚਹੇੜੂ ਦਾ ਰਹਿਣ ਵਾਲਾ ਹੈ ਅਤੇ ਲੋਹ ਗੇਟ ਵਿਖੇ ਆਟੋ ਚਲਾਉਂਦਾ ਹੈ ਅਤੇ ਰਾਤ ਨੂੰ ਜਦੋਂ ਘਰ ਵਾਪਿਸ ਆ ਰਿਹਾ ਸੀ ਤਾਂ ਕਾਰ ਸਵਾਰ ਕੁਝ ਅਣਪਛਾਤੇ ਵਿਅਕਤੀਆਂ ਨੇ ਉਸ ਉੱਤੇ ਅਚਾਨਕ ਹਮਲਾ ਕਰਕੇ ਉਸ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ। ਪੀੜਿਤ ਵਿਅਕਤੀ ਅਨੁਸਾਰ ਉਸ ਦੀ ਕਿਸੇ ਨਾਲ ਕੋਈ ਪੁਰਾਣੀ ਰੰਜਿਸ਼ ਜਾਂ ਲੜਾਈ ਝਗੜਾ ਨਹੀਂ ਹੈ। ਉਸਨੇ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਹੈ ਕਿ ਅਣਪਛਾਤੇ ਹਮਲਾਵਰਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਅਤੇ ਉਸ ਨੂੰ ਇਨਸਾਫ ਵੀ ਦਿਵਾਇਆ ਜਾਵੇ। ਉੱਥੇ ਹੀ ਇਸ ਮਾਮਲੇ ਦੀ ਜਾਂਚ ਕਰ ਰਹੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਕੇਸ ਦਰਜ ਕਰਕੇ ਅਣਪਛਾਤੇ ਹਮਲਾਵਰਾਂ ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।